ਅੱਜ ਤਾਂ ਪ੍ਰੈਸ ਕਲੱਬ ਹਿੰਦੁਸਤਾਨ ਦੀ ਲੋਕ ਸਭਾ ਵਾਂਗੂ ਲੱਗੀ ਜਾਂਦਾ, ਰੌਲਾ ਹੀ ਰੌਲਾ ਪਈ ਜਾਂਦਾ। ਲੋਕ ਸਭਾ ਲੋਕਾਂ ਦੀ ਹੈ ਸਭ, ਕਿਸੇ ਦੀ ਨਹੀਂ ਹੁੰਦੀ, ਸਰਕਾਰ ਦੀ ਨਹੀਂ, ਸਾਰਿਆਂ ਦੀ, ਆਪੋਜੀਸ਼ਨ ਦੀ ਵੀ ਹੁੰਦੀ ਹੈ, ਲੋਕਾਂ ਦੀ ਵੀ ਹੈ, ਗਵਰਨਮੈਂਟ ਦੀ ਵੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜ਼ਿਆਦਾ ਸਮਾਂ ਨਹੀਂ ਲੈਣਾ ਮੈਂ। ਦੋ ਬੜੇ ਇੰਪੋਰਟੈਂਟ ਇਸ਼ੂਜ਼ ਹੈ ਜਿਨ੍ਹਾਂ ਨੂੰ ਲੈ ਕੇ ਅੱਜ ਤੁਹਾਨੂੰ ਖੇਚਲ ਦਿੱਤੀ ਹੈ। ਇੱਕ ਤਾਂ ਉਹ ਮਸਲਾ ਹੈ ਜਿਹਦੇ ਨਾਲ ਅੱਜ ਪੰਜਾਬ 'ਚ ਜਿਹਦਾ ਬਹੁਤ ਬੋਲ ਬਾਲਾ ਹੈ, ਉਹ ਹੈ ਕਰਪਸ਼ਨ, ਭ੍ਰਿਸ਼ਟਾਚਾਰ। ਕੋਈ ਨਵੀਂ ਗੱਲ ਨਹੀਂ, ਲੋਕ ਆਦੀ ਹੋ ਗਏ ਭ੍ਰਿਸ਼ਟਾਚਾਰ ਨੂੰ। ਸਰਕਾਰਾਂ ਚਾਹੇ ਪਹਿਲਾਂ ਛੇ ਮਹੀਨੇ ਕਾਂਗਰਸ ਦੇ ਗਏ ਸੀਗੇ, ਚਾਹੇ ਹੁਣ ਢਾਈ ਸਾਲ ਹੋ ਗਏ, ਤਕਰੀਬਨ ਸਵਾ ਦੋ ਢਾਈ ਸਾਲ, ਸਰਕਾਰਾਂ ਚਾਦਰਾਂ ਵਿਛਾ ਕੇ ਬੈਠੀਆਂ, ਸਿੱਟੋ ਮਾਲ, ਕੰਮ ਕਰਾਓ। ਪਰ ਅੱਜ ਜਿਸ ਵਾਸਤੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ, ਇਸ ਕਰਕੇ ਦਿੱਤੀ ਹੈ ਵੀ ਹੁਣ ਇਸ ਭ੍ਰਿਸ਼ਟਾਚਾਰ ਦੇ ਚਿੱਕੜ ਦੇ ਛਿੱਟੇ ਜਿਹੜੇ ਹੈ ਚੁੱਲ੍ਹੇ ਤਾਈਂ ਪਹੁੰਚ ਗਏ। ਮੈਂ ਇਸ ਕਰਕੇ ਕਹਿ ਰਿਹਾ, ਸਾਡੇ ਰਾਜਨੀਤਿਕ ਮਤਭੇਦ ਹੋ ਸਕਦੇ ਹੈ, ਵਿਰੋਧਾਭਾਸ ਹੈ, ਹੋ ਵੀ ਸਕਦਾ ਹੈ, ਪਰ ਅਸੀਂ ਕੋਈ ਦੁਸ਼ਮਣ ਨਹੀਂ। ਜੇ ਦੁਸ਼ਮਣ ਵੀ ਜਿੱਥੇ ਕਿਤੇ ਕਿਸੇ ਨਾਲ ਦੁਸ਼ਮਣਾਈ ਵੀ ਹੈ, ਪਰ ਸਾਡੀਆਂ ਧੀਆਂ, ਬੇਟੀਆਂ, ਬੀਬੀਆਂ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ। ਬਹੁਤ ਹੀ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਆਹ ਜਿਹੜੇ ਚਿੱਕੜ ਹੁਣ ਘਰਾਂ ਦੇ ਅੰਦਰ ਤਾਈਂ ਪਹੁੰਚਣ ਲੱਗਿਆ, ਇਸ ਕਰਕੇ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ, ਕਿਉਂਕਿ ਕੱਲ੍ਹ ਦੇ ਮੈਨੂੰ ਸਾਥੀ ਪੁੱਛ ਰਹੇ ਆ ਵੀ ਤੁਸੀਂ ਜੋ ਸਾਡੇ ਉਮੀਦਵਾਰ ਸ਼ੀਤਲ ਜੀ ਨੇ ਕਈ ਗੱਲਾਂ ਕਹੀਆਂ, ਉਹਨਾਂ ਨੂੰ ਤੁਸੀਂ ਪੁਸ਼ਟੀ ਕਰਦੇ ਹੋ, ਕੀ ਕਹਿੰਦੇ ਹੋ? ਮੈਂ ਤਾਂ ਇੰਨਾ ਹੀ ਕਹੂੰਗਾ, ਭਗਵੰਤ ਮਾਨ ਜੀ ਨੂੰ ਆਦਤ ਹੈ, ਇਹਨਾਂ ਨੇ ਬਹੁਤ ਸਾਰੇ ਇਲਜ਼ਾਮ ਲਾਏ ਹੈ, ਆਪਣੇ ਵਿਰੋਧੀਆਂ ਤੇ ਵੀ ਲਾਏ ਹੈ। ਕਈ ਵਾਰੀ ਕਈ ਅਜਿਹੇ ਹਰਕਤਾਂ ਵੀ ਹੋਈਆਂ ਜਦੋਂ ਆਪਣੇ ਜਿਹੜੇ ਰਾਜਨੀਤਿਕ ਇਹਨਾਂ ਦੇ ਪ੍ਰਤੀਦਵੰਦੀ ਸੀ, ਉਹਨਾਂ ਦੇ ਘਰਾਂ ਦੇ ਉੱਤੇ ਵੀ, ਉਹਨਾਂ ਦੇ ਪਰਿਵਾਰ ਦੇ ਅੰਦਰ ਵੀ ਕੋਈ ਚਾਰਜੇਸ ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ, ਤੇ ਮੈਨੂੰ ਇਸ ਗੱਲ ਦੀ ਖੁਸ਼ੀ, ਉਦੋਂ ਸਾਰੇ ਲੋਕਾਂ ਨੇ ਇਕਜੁੱਟ ਹੋ ਕੇ ਇਸ ਗੱਲ ਦੀ ਨਿਖੇਧੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲਾਂ ਆਪਣੀਆਂ ਵਾਪਸ ਲੈਣੀਆਂ ਪਈਆਂ। ਪਰ ਅੱਜ ਜਦੋਂ ਆਹ ਨੌਬਤ ਆਪਣੇ ਉੱਤੇ ਆ ਗਈ ਭਗਵੰਤ ਮਾਨ ਜੀ ਦੇ ਉੱਤੇ, ਮੇਰੀ ਇੰਨੀ ਉਹਨਾਂ ਨੂੰ ਗੁਜ਼ਾਰਿਸ਼ ਹੋਊਗੀ ਵੀ ਭਗਵੰਤ ਮਾਨ ਜੀ, ਇਸ ਤੋਂ ਪਹਿਲਾਂ ਕਿ ਆ ਮਸਲਾ ਹੋਰ ਤੂਲ ਪਕੜੇ, ਲੋਕਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਘੜੀਸੇ।
ਜਾਣ। ਆਪਣੇ ਆਪ ਇਸ ਮੁੱਦੇ ਦੇ ਉੱਤੇ ਬਾਉਂਡ ਇਨਕੁਆਇਰੀ ਹੋਣੀ ਚਾਹੀਦੀ ਹੈ। ਨਹੀਂ ਤਾਂ ਮੈਂ ਸਮਝਦਾ, ਜਿਸ ਤਰ੍ਹਾਂ ਮੈਂ ਅੱਜ ਲਿਖਿਆ ਵੀ ਹੈ, "A Caesar's wife must be above suspicion." ਲੋਕਤੰਤਰ ਦੇ ਅੰਦਰ ਤੇ ਸਾਡੀ ਸਮਾਜ ਦੀ ਮਰਿਆਦਾਵਾਂ ਦੇ ਅੰਦਰ ਵੀ ਇਸ ਕਿਸਮ ਦਾ ਕੋਈ ਚਿੱਕੜ ਕਿਸੇ ਤੇ ਨਾ ਪਵੇ। ਤੇ ਹੁਣ ਜਦੋਂ ਇੱਕ
ਅੰਦਰ ਦੇਖਣ ਨੂੰ ਮਿਲਿਆ, ਚਾਹੇ ਇੱਥੇ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਘਰ ਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਤਾਂ ਸਭ ਉਹਦੇ ਅੰਦਰ।
ਹੋਮ ਮੇਕਰ, ਇੱਕ ਗ੍ਰਹਿਣੀ ਦਾ ਰੂਪ ਛੱਡ ਕੇ, ਜਦੋਂ ਚਾਹੇ ਦਿੱਲੀ ਦੇ ਅੰਦਰ ਦੇਖਣ ਨੂੰ ਮਿਲਿਆ, ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ, ਜਦੋਂ ਘਰ ਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਤਾਂ ਸਭ ਉਹਦੇ ਅੰਦਰ ਇਸ ਰਾਜਨੀਤੀ ਦੇ ਚਿੱਕੜ ਦੀ ਜਿਹੜੀ ਐਨਵਾਇਰਮੈਂਟ, ਉਹਦੇ 'ਚ ਛਿੱਟੇ ਡਿੱਗਦੇ ਡਿੱਗਦੇ, ਉਹਦਾ ਫੈਸਲਾ ਉਹ ਕਰਨ ਵੀ ਉਹ ਪਰਿਵਾਰ ਦਾ ਆਪਣਾ ਦੇਖ ਕੇ ਰੱਖਣ। ਪਰ ਮੇਰੀ ਇੰਨੀ ਬੇਨਤੀ ਹੈ ਵੀ ਉਹ ਇੱਕ ਕੋਰਟ ਮੋਨੀਟਰ ਇਨਕੁਆਇਰੀ ਇੰਸਟੀਚਿਊਟ ਕਰਨ। ਜਿੱਥੇ ਤਾਈਂ ਇਲਜ਼ਾਮਾਂ ਦਾ ਸਵਾਲ ਹੈ, ਡਿਟੇਲ 'ਚ ਜਾਣ ਦੀ ਬਜਾਏ ਮੈਂ ਇੰਨਾ ਹੀ ਕਹੂੰਗਾ ਵੀ ਇਹ ਇਲਜ਼ਾਮ ਲਗਾ ਕੇ ਇੱਕ ਚੀਜ਼ ਸਪਸ਼ਟ ਕਰਤੀ ਸਾਡੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਨੇ ਵੀ ਹੁਣ ਤਾਈਂ ਤਾਂ ਭਗਵੰਤ ਮਾਨ ਜੀ ਨੂੰ ਆਦਤ ਸੀ, ਲੋਕਾਂ ਨੂੰ ਕਹਿ ਰਹੇ ਸੀ, ਆਪਣੇ ਜਿਹੜੇ ਰਾਜਨੀਤਿਕ ਪ੍ਰਤੀਦਵੰਦੀ ਸੀਗੇ, ਚਾਹੇ ਕਾਂਗਰਸ ਦੇ ਪ੍ਰੈਜ਼ੀਡੈਂਟ, ਕਾਂਗਰਸ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ, ਚਾਹੇ ਸੀਐਲਪੀ ਲੀਡਰ, ਚਾਹੇ ਡਿਪਟੀ ਚੀਫ ਮਿਨਿਸਟਰ ਵਗੈਰਾ, ਹਰੇਕ ਅਸੈਂਬਲੀ ਮੀਟਿੰਗ ਦੇ ਅੰਦਰ ਵਿਧਾਨ ਸਭਾ 'ਚ ਉਹਨਾਂ ਨੇ, ਭਗਵੰਤ ਮਾਨ ਜੀ ਨੇ ਬਾਰ-ਬਾਰ ਕਿਹਾ ਕਿ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਅੱਜ ਸ਼ੀਤਲ ਅੰਗੁਰਾਲ ਜੀ ਨੇ ਉਹ ਕੰਮ ਕਰਕੇ ਦਿਖਾਤਾ ਜਿਹੜੇ ਕਾਂਗਰਸ ਦੇ ਪੰਦਰਾਂ ਜਾਂ ਅਠਾਰਾਂ, ਹੁਣ ਪੰਦਰਾਂ ਰਹਿ ਗਏ, ਪੰਦਰਾਂ ਕੁ ਐਮਐਲਏ ਨਹੀਂ ਕਰ ਸਕੇ, ਉਹ ਇਕੱਲੇ ਬੰਦੇ ਨੇ ਕਹਿਤਾ। ਅੱਜ ਉਹਨਾਂ ਦੀ ਲੈਂਗੁਏਜ 'ਚ ਭਗਵੰਤ ਮਾਨ ਜੀ ਨੇ ਕਿਹਾ, ਭਗਵੰਤ ਮਾਨ ਜੀ, ਮੇਰੀ ਅੱਖ 'ਚ ਪਾ ਕੇ ਗੱਲ ਕਰੋ। He is proven his mettle ਵੀ ਹਰੇਕ ਬੰਦੇ ਨੂੰ ਭਗਵੰਤ ਮਾਨ ਜੀ ਦਬਾ ਨਹੀਂ ਸਕਦੇ। ਉਹਨਾਂ ਦੇ ਜਿਸ ਤਰ੍ਹਾਂ ਕਹਿੰਦੇ ਆ ਵੀ ਚੋਰ ਦੇ ਪੈਰ ਨਹੀਂ ਹੁੰਦੇ, ਉਹਨਾਂ ਦੇ ਹੋ ਸਕਦਾ ਆਪਣੇ ਦਿਲ ਦੇ ਅੰਦਰ ਖੋਟ ਸੀਗਾ, ਇਸ ਕਰਕੇ ਅੱਖ 'ਚ ਪਾ ਕੇ ਗੱਲ ਨਹੀਂ ਕਰ ਸਕਦੇ। ਪਰ ਅੱਜ ਸ਼ੀਤਲ ਅੰਗੁਰਾਲ ਜੀ ਨੇ ਕਹਿਣ ਦੀ ਹਿੰਮਤ ਦਿਖਾਈ ਹੈ and I believe with clear conscience ਉਹਨਾਂ ਨੇ ਆਪਣੀ ਗੱਲ ਕਹੀ ਹੈ। ਤੇ ਹੁਣ ਜੇ ਭਗਵੰਤ ਮਾਨ ਜੀ ਆਹ ਕਹਿੰਦੇ ਆ ਵੀ ਮੈਂ ਪਰਚੇ ਪਵਾ ਕੇ ਪਰਚੇ ਅੰਦਰ ਕਰ ਦੂੰਗਾ, ਇਹ ਕਰ ਦੂੰਗਾ, ਭਗਵੰਤ ਮਾਨ ਜੀ, ਆਹ ਜਿਹੜੀ ਦੋਗਲੀ ਪਾਲਿਸੀ ਤੁਸੀਂ ਖੇਡ ਰਹੇ ਹੋ, ਉੱਥੇ ਕਹਿ ਰਹੇ ਹੋ ਵੀ ਸਰਕਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਹੈ, ਤੇ ਅੱਜ ਤੁਹਾਨੂੰ ਸ਼ੀਤਲ ਅੰਗੁਰਾਲ ਜੀ ਦੇ ਉੱਤੇ ਪਰਚੇ ਕਰਾਉਣੇ ਯਾਦ ਆ ਗਏ। ਸੋ ਪਲੀਜ਼ ਰਿਫਰੇਨ। ਤੁਸੀਂ ਜਿਹੜਾ ਪੈਮਾਨੇ ਸਾਰਿਆਂ ਤੇ ਬਰਾਬਰ ਹੀ ਲਾਗੂ ਹੁੰਦੇ ਆ। You are also not immune ਸਾਰੇ ਜਿਹੜੇ ਹੈ ਰਾਜਨੀਤਿਕ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਇਸ ਕਿਸਮ ਦੀ ਦੁਰਵਰਤੋਂ ਕਾਨੂੰਨ ਦੀ ਕਰੇ। ਦੂਜਾ ਮਸਲਾ ਜਿਹੜਾ ਹੈ ਉਹ ਵੀ ਜਿਸ ਤਰ੍ਹਾਂ ਕਰਪਸ਼ਨ ਦਾ ਮੁੱਦਾ ਮੁੱਦਾ ਪੰਜਾਬ 'ਚ ਆਮ ਹੋ ਗਿਆ, ਦੂਜਾ ਸਭ ਤੋਂ ਵੱਡਾ ਵੱਡਾ ਮੁੱਦਾ ਜਿਹੜਾ ਪੰਜਾਬ ਦੇ ਅੰਦਰ ਹੈ ਡਰੱਗਸ ਦਾ ਹੈ। ਦੋ ਘਟਨਾਵਾਂ ਅੱਜ ਵਾਪਰੀਆਂ। ਇੱਕ ਤਾਂ ਅੱਜ ਖਬਰ ਹੋਰ ਲੱਗੀ ਹੈ ਇੱਕ ਪੇਪਰ 'ਚ ਵੀ ਬਠਿੰਡੇ ਦੇ ਅੰਦਰ ਪਿਛਲੇ ਅੱਠ ਦਿਨਾਂ 'ਚ ਚਾਰ ਨੌਜਵਾਨ ਮੌਤਾਂ ਨਸ਼ੇ ਕਰਕੇ ਹੋਈਆਂ। ਉਸ ਤੋਂ ਕੁਝ ਦਿਨ ਪਹਿਲਾਂ ਸਾਰੇ ਅਖਬਾਰਾਂ ਨੇ ਬੜੀ ਪ੍ਰਮੁੱਖਤਾ ਨਾਲ ਲਾਇਆ ਸੀਗਾ ਵੀ ਚੌਦਾਂ ਦਿਨਾਂ ਦੇ ਅੰਦਰ ਚੌਦਾਂ ਮੌਤਾਂ ਹੋਈਆਂ, ਜਿਹਨੂੰ ਲੈ ਕੇ ਬੜਾ ਬਵਾਲ ਖੜਾ ਹੋਇਆ ਸੀਗਾ। ਡੀਜੀਪੀ ਨੂੰ ਆਪਣੇ ਚੀਫ ਮਿਨਿਸਟਰ ਦੀ ਗੱਲ ਕੱਟਣੀ ਪਈ ਕਿਉਂਕਿ ਉਹਦਾ ਲਾਹਾ, ਉਹਦਾ ਕ੍ਰੈਡਿਟ ਲੈਣ ਵਾਸਤੇ ਭਗਵੰਤ ਮਾਨ ਜੀ ਨੇ ਕਿਹਾ ਵੀ ਮੈਂ ਦਸ ਹਜ਼ਾਰ ਪੁਲਿਸ ਟ੍ਰਾਂਸਫਰਸ ਕੀਤੀਆਂ, ਜਿਹਨੂੰ ਉਹਨਾਂ ਨੇ ਨਿਗੇਟ ਕੀਤਾ ਡੀਜੀਪੀ ਸਾਹਿਬ ਨੇ। ਪਰ ਇੱਕ ਨਾਲ ਦੂਜੀ ਘਟਨਾ ਵੀ ਹੋਈ ਹੈ, ਜਿਹੜਾ ਕੱਲ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਮਹਿੰਦਰ ਭਗਤ ਜੀ, ਉਹਨਾਂ ਨੇ ਇੱਕ ਟਵੀਟ ਪਾਇਆ। ਉਹਦੇ ਵਿੱਚ ਉਹ ਕਹਿ ਰਹੇ ਹੈ ਵੀ ਜਲੰਧਰ ਵੈਸਟ ਦੇ ਬੱਚੇ ਬੱਚੇ ਨੂੰ ਪਤਾ ਹੈ ਨਸ਼ਾ ਕੌਣ ਵੇਚ ਰਿਹਾ, ਤੇ ਮੈਂ ਐਮਐਲਏ ਬਣਦੇ ਹੀ ਪ੍ਰਾਇੋਰਟੀ ਦੇ ਉੱਤੇ ਕੁਝ ਦਿਨਾਂ ਦੇ ਅੰਦਰ ਹੀ ਇਸ ਨਸ਼ੇ ਦੇ ਵਪਾਰ ਨੂੰ ਖਤਮ ਕਰ ਦੂੰਗਾ। ਇਹਦੇ ਨਾਲ ਦੋ ਗੱਲਾਂ ਸਾਬਤ ਹੋ ਗਈਆਂ, ਇੱਕ ਤਾਂ ਅਖਬਾਰਾਂ ਦੀਆਂ ਸੁਰਖੀਆਂ ਪੂਰੇ ਪੰਜਾਬ ਦੇ ਉੱਤੇ, ਤੇ ਦੂਜਾ ਜਿਹੜਾ ਜਲੰਧਰ ਵੈਸਟ ਦਾ ਮੁੱਦਾ ਹੈ ਕਿ ਇੱਥੇ ਬੱਚੇ ਬੱਚੇ ਨੂੰ ਪਤਾ ਹੈ, ਕਹਿੰਦਾ ਜਾਣੇ ਨਾ ਜਾਣੇ ਗੁੱਲੇ ਨਾ ਜਾਣੇ ਬਾਗ ਤੋਂ ਸਾਰਾ ਜਾਣੇ ਹੈ। ਕੱਲੇ ਭਗਵੰਤ ਮਾਨ ਜੀ ਨੂੰ ਨਹੀਂ ਪਤਾ, ਉਹਨਾਂ ਦੀ ਸਰਕਾਰ ਨੂੰ ਨਹੀਂ ਪਤਾ, ਬਾਕੀ ਭਗਵੰਤ ਮਾਨ ਜੀ ਦੇ ਜਿਹੜੇ ਉਮੀਦਵਾਰ ਹੈ ਭਗਤ ਜੀ ਨੂੰ ਵੀ ਪਤਾ ਹੈ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਪਤਾ ਹੈ, ਤੇ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ? ਇੱਕ ਗੱਲ ਐਸਟੈਬਲਿਸ਼ ਹੁੰਦੀ ਹੈ ਵੀ ਇੱਥੇ ਨਸ਼ੇ ਦਾ ਵਪਾਰ ਚੱਲ ਰਿਹਾ। ਜਿਹੜਾ ਕੰਮ ਸਵਾ ਦੋ ਢਾਈ ਸਾਲ ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਨਹੀਂ ਕਰ ਸਕੀ, ਹੁਣ ਉਹ ਕਿਵੇਂ ਕਰ ਦੇਣਗੇ ਸਾਹਿਬ? ਕਿਸ ਤਰ੍ਹਾਂ ਮਹਿੰਦਰ ਭਗਤ ਜੀ ਉਹ ਮਸਲਾ ਹੱਲ ਕਰ ਦੇਣਗੇ ਜਿਹੜੇ ਮੁੱਖ ਮੰਤਰੀ ਸਾਹਿਬ ਪੱਚੀ ਹਜ਼ਾਰ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਗਏ ਹਰਮੰਦਰ ਸਾਹਿਬ, ਉਦੋਂ ਨਹੀਂ ਮਸਲਾ ਹੱਲ ਹੋਇਆ। ਠੀਕਰੀ ਪਹਿਰੇ ਪਿੰਡਾਂ ਦੇ ਅੰਦਰ ਲੱਗਣ ਲੱਗੇ, ਉਦੋਂ ਨਹੀਂ ਮਸਲਾ ਹੱਲ ਹੋਇਆ। ਉਹਦੇ ਬਾਅਦ ਕੱਲੇ ਠੀਕਰੀ ਪਹਿਰੇ ਨਹੀਂ ਸਾਹਿਬ, ਈਵਨ ਜਿਹੜੇ ਕੈਂਡੀਡੇਟ ਚੁਣੇ ਗਏ ਆ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੀ, ਉਹਨਾਂ ਨੇ ਵੀ ਇਸੇ ਗੱਲ ਦਾ ਸਹਾਰਾ ਲਿਆ ਵੀ ਮੈਂ ਤਾਂ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਨ ਆਇਆ। ਹੁਣ ਹੋਰ ਕਿਹੜਾ ਮਸਲਾ ਰਹਿ ਗਿਆ ਸਾਹਿਬ? ਮੈਂ ਭਗਵੰਤ ਮਾਨ ਜੀ ਨੂੰ ਅੱਜ ਆਪ ਪੁੱਛਣ ਵਾਸਤੇ ਇੱਥੇ ਬੈਠਾ। ਭਗਵੰਤ ਮਾਨ ਜੀ, have you outsourced ਠੀਕਰੀ ਪਹਿਰੇ ਗੁਰੂ ਮਹਾਰਾਜ ਤੇ ਛੱਡਤਾ ਵੀ ਅਰਦਾਸ ਨਾਲ ਹੀ ਗੱਲ ਨਿਬੜ ਜੂਗਾ, ਜਾਂ ਜਿਹੜਾ ਕੋਈ ਦੁਬਈ ਤੋਂ ਆਇਆ, ਕੋਈ ਹੋਰ ਆ ਕੇ ਹੋਰ ਹਰੇਕ ਜਣਾ ਕਹਿਣਾ ਅੱਜ ਕੱਲ੍ਹ ਜਿਹੜਾ ਵੀ। ਅੱਜ ਮੈਂ ਇੱਕ ਹੋਰ ਇੱਕ ਅਖਬਾਰ 'ਚ ਲੱਗੀ ਹੈ ਵੀ ਇੱਕ ਨੇ ਸਨਾਰੀਆ ਜੇਲ੍ਹ 'ਚੋਂ ਬੈਠੇ ਕਿਹਾ ਵੀ ਮੈਨੂੰ ਵੈਲਫੇਅਰ ਵਾਸਤੇ ਪਰੋਲ ਦੇ ਦਿੱਤੀ ਜਾਵੇ। ਸਭ ਸਾਰੇ ਇਹ ਡਰੱਗ ਤੇ ਵੈਲਫੇਅਰ ਵਾਲੇ ਕੰਮ ਜੇਲ੍ਹਾਂ 'ਚੋਂ ਹੋਣਗੇ। ਉਹ ਕਹਿੰਦੇ ਸਾਨੂੰ ਉੱਥੋਂ ਛੁੱਟੀ ਦੇ ਦਿਓ। ਕਈ ਲੋਕਾਂ ਨੇ ਕੱਲ੍ਹ ਮੈਂ ਦੇਖੀ ਹੈ ਐਪਲੀਕੇਸ਼ਨਸ ਪਾਈਆਂ, ਸਪੀਕਰ ਸਾਹਿਬ ਨੂੰ ਲਿਖਿਆ, ਕੋਈ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਉਣਾ, ਇਸ ਕਰਕੇ ਉਹਨਾਂ ਨੂੰ ਐਨਐਸਏ ਤੋਂ ਬੇਲ ਦੇਤੀ ਜਾਵੇ। ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦੇਤੀ ਜਾਵੇ। ਸਾਹਿਬ, ਪੰਜਾਬ ਕਿਹੜੇ ਪਾਸੇ ਤੁਰਿਆ ਜਾਂਦਾ? ਮੈਂ ਆ ਜਿਹੜੇ ਮੁੱਢਲੇ ਸਵਾਲ ਲੈ ਕੇ ਅੱਜ ਭਗਵੰਤ ਮਾਨ ਜੀ ਕੋਲ ਆਇਆ। ਭਗਵੰਤ ਮਾਨ ਜੀ, your dereliction of duty, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਹਥਿਆਰ ਸਿੱਟ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਛੱਲੇ ਗਾ ਰਹੇ ਹੋ, ਕਿਕਲੀਆਂ ਗਾ ਰਹੇ ਹੋ। ਆਹ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ ਆ, ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਹਿਬ। ਤੇ ਆ ਜਿਹੜਾ ਹੁਣ ਪਰਿਵਾਰ ਦੇ ਉੱਤੇ ਆਂਚ ਆਈ ਹੈ, ਮੇਰੀ ਬੇਨਤੀ ਹੈ, ਮੈਂ ਇੱਜ਼ਤ ਕਰਦਾ, ਪਰਿਵਾਰਕ ਮਰਿਆਦਾਵਾਂ ਦੇ ਅੰਦਰ ਰਹਿ ਕੇ ਪਲੀਜ਼ ਆਪਣੇ ਆਪ ਸੂਓ ਮੋਟੋ ਤੁਸੀਂ ਇਸ ਗੱਲ ਦਾ, ਇਸ ਤੋਂ ਪਹਿਲਾਂ ਕਿ ਸਾਰੇ ਆਪਸ 'ਚ ਹੋੜ ਲੱਗੀ ਹੋਈ ਹੈ ਵੀ ਪਰ ਇਹ ਕਰੋ ਜੀ, ਉਹ ਕਰੋ, ਉਹਨਾਂ ਦੇ ਆਪਣੇ ਮਸਲੇ ਹੋਣੇ ਆ ਸਭ। ਕਈ ਕਾਂਗਰਸ ਦੇ ਲੀਡਰ ਕਹਿ ਰਹੇ ਆ ਕਿਉਂਕਿ ਉਹਨਾਂ ਨੂੰ ਦਾਬਾ ਮਾਰਿਆ ਸੀ, ਤੁਸੀਂ ਕੋਈ ਕੰਮ ਕੀਤਾ ਨਹੀਂ, ਕੋਈ ਪਰਚਾ ਨਹੀਂ ਕੀਤਾ, ਇਸ ਕਰਕੇ ਉਹ ਬੋਲਣ ਲੱਗੇ। ਪਰ ਮੇਰੀ ਬੇਨਤੀ ਹੈ ਵੀ ਆਪਣੇ ਆਪ ਇੱਕ ਕੋਰਟ ਮੋਨੀਟਰਡ ਇਨਕੁਆਇਰੀ ਇਸ ਮਸਲੇ ਦੀ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਅੰਦਰ ਇਸ ਗੱਲ ਦਾ ਨਿਬੇੜਾ ਹੋਵੇ। ਧੰਨਵਾਦ ਸਰ।
ਜਾਖੜ ਸਾਹਿਬ, ਪਾਰਲੀਮੈਂਟ ਦੇ ਵਿੱਚ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਲੈ ਕੇ, ਕਿਵੇਂ ਦੇਖਦੇ ਹੋ ਤੁਸੀਂ?
ਹੋ ਸਕਦਾ ਹੈ ਸਭ ਉਹਨਾਂ ਨੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਤਾਂ ਦਿੱਤਾ ਹੀ। ਸਰਦਾਰ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ, ਮੈਂ ਉਹਨਾਂ ਦੀ ਵਿਅਥਾ ਸਮਝ ਸਕਦਾ ਵੀ ਜਿਹੜਾ ਉਹਨਾਂ ਦੀ ਪੀੜ ਹੈ, ਭੋਲੇ ਇਨਸਾਨ ਹੈ। ਉਹ ਕਹਿੰਦੇ ਮੈਨੂੰ ਇਸ ਗੱਲ ਦੇ ਨਾਲ ਬੜੀ ਤਸੱਲੀ ਹੋਈ ਵੀ ਉੱਥੇ ਮੇਰੀ ਗੱਲ ਰੱਖੀ ਗਈ। ਪਰ ਕਾਂਗਰਸ ਦੇ ਪ੍ਰਧਾਨ ਤੇ ਨਵੇਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਵੜਿੰਗ ਜੀ ਨੂੰ ਤਾਂ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ, ਇੱਥੇ ਅਗਰ ਕਿਸੇ ਨੂੰ ਇਨਸਾਫ ਮਿਲੂਗਾ ਤਾਂ ਉਹ ਪੰਜਾਬ ਸਰਕਾਰ ਦੇਊਗੀ। ਅਗਰ ਵਾਕਈ ਉਹ ਇਨਸਾਫ ਚਾਹੁੰਦੇ ਵੜਿੰਗ ਜੀ, ਤਾਂ ਹੁਣ ਤਾਂ ਆਪਸ 'ਚ ਇਕੱਠੇ ਹੈ, ਇੰਡੀਆ ਅਲਾਇੰਸ 'ਚ ਦੋਨੋਂ ਪਾਰਟਨਰ ਹੈ। ਰਾਹੁਲ ਜੀ ਨੇ ਵੀ ਪਾਰਲੀਮੈਂਟ ਦੇ ਅੰਦਰ ਕਿਹਾ ਵੀ ਮੈਂ ਚਿੰਤਿਤ ਹਾਂ, ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ ਤੇ ਉਹ ਧਰਨਾ ਪ੍ਰਦਰਸ਼ਨ ਵੀ ਹੋਊਗਾ। ਤੇ ਬਿਹਤਰ ਹੁੰਦਾ ਵੀ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ ਹੋਮ ਮਿਨਿਸਟਰ ਸਾਹਿਬ ਦੇ ਨਾਮ ਵੀ ਆਇਆ, ਮੈਂ ਆ ਜਿਹੜੀ ਹੈ ਇਨਕੁਆਇਰੀ ਆ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ। ਪਰ ਇੱਕ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਤੇ ਵੜਿੰਗ ਸਾਹਿਬ ਨੂੰ ਖਾਸ ਤੌਰ ਤੇ ਦੱਸਣਾ ਚਾਹੂੰਗਾ ਵੀ ਹੁਣ ਤਾਈਂ ਜਿਹੜਾ ਵੀ ਕੰਮ, ਜਿਹੜੀ ਉੱਥੇ ਨਿਆਂ ਦੀ ਗੁਹਾਰ ਉੱਥੇ ਲਾ ਰਹੇ ਸੀਗੇ ਪਾਰਲੀਮੈਂਟ ਦੇ ਲੋਕ ਸਭਾ ਦੇ ਅੰਦਰ, ਉਹਦੇ ਵਿੱਚ ਚਾਹੇ ਇਹਨੂੰ ਖੁਲਾਸਾ ਕੀਤਾ, ਜਿਹੜੇ ਸ਼ੂਟਰ ਪਕੜੇ, ਚਾਹੇ ਇਹਦਾ ਨਾਮ ਆਇਆ ਲਾਰੈਂਸ ਦਾ, ਉਹ ਕੰਮ ਕੀਤਾ ਦਿੱਲੀ ਦੀ ਸਪੈਸ਼ਲ ਸੈੱਲ ਨੇ, ਪੁਲਿਸ ਦੀ ਸਪੈਸ਼ਲ ਸੈੱਲ ਜਿਹਦੇ ਮੁਖੀਆ ਉਸ time special commissioner mister Dhariwal ਸੀਗੇ, ਉਹਨਾਂ ਨੇ ਕੀਤਾ। ਇਕੱਲਾ ਉਹ ਹੀ ਨਹੀਂ, ਉਹਨਾਂ ਨੇ ਆ ਜਿਹੜਾ ਸੰਦੀਪ ਅੰਮੀਆਂ ਮਾਰਿਆ ਗਿਆ ਸੀਗਾ, ਉਹ ਸ਼ੂਟਰ ਵੀ ਉਹਨਾਂ ਹੀ ਧਾਰੀਵਾਲ ਕੋ ਸਪੈਸ਼ਲ ਸੈੱਲ ਨੇ ਪਕੜੇ, ਉਹਨਾਂ ਦੀ ਟੀਮ ਨੇ ਪਕੜੇ। ਉਹਦੇ ਬਾਅਦ ਉਹ ਮਿੱਡੂ ਖੇੜੇ ਵਾਲਾ ਕੇਸ ਸੀਗਾ, ਕੀ ਨਾਂ ਸੀ ਉਹਦਾ, ਵਿੱਕੀ ਵਿੱਕੀ ਮਿੱਡੂ ਮਿੱਡੂ ਹੈ ਮਿੱਡੂ ਖੇੜਾ, ਉਹਦੇ ਵਾਲਾ ਕੇਸ ਵੀ ਸਪੈਸ਼ਲ ਸੈੱਲ ਨੇ ਕੀਤਾ। ਉਹਨਾਂ ਦੀ ਜੂਰਿਸਡਿਕਸ਼ਨ ਹੈ ਵੀ ਇੰਟਰ ਸਟੇਟ ਗੈਂਗ ਹੈ, ਸ਼ੂਟਰ ਦੂਜੇ ਕੋ ਹਰਿਆਣਾ ਚੋਂ ਫੜ ਲੈਂਦੇ, ਕੋ ਰਾਜਸਥਾਨ ਚੋਂ, ਕਿਤੇ ਮਹਾਰਾਸ਼ਟਰ ਚੋਂ ਲਿਆ ਕੇ ਜਿਹੜੇ ਸ਼ੂਟਰ, ਕਿਉਂਕਿ ਉਹ ਇੰਟਰ ਸਟੇਟ ਗੈਂਗਸ ਦੇ ਉੱਤੇ ਸਾਰਿਆਂ ਦੇ ਕੰਮ ਹੈ, ਉਹਨਾਂ ਦਾ ਸਪੈਸ਼ਲ ਸੈੱਲ ਦਾ ਆਪਣਾ ਵੀ ਸਪੈਸ਼ਲ ਸੈੱਲ ਹੋਣਾ, ਵੀ ਉਹਨਾਂ ਨੇ ਦਿਖਾ ਕੇ ਮੁਸਤੈਦੀ ਦਿਖਾ ਕੇ ਕੀਤਾ। ਪਰ ਆ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਿਤਾ ਵੜਿੰਗ ਸਾਹਿਬ ਨੇ ਕੀਤਾ ਨਾ, ਜਿਹੜੇ ਉੱਥੇ ਬੜੇ ਉੱਚੀ ਉੱਚੀ ਆਵਾਜ਼ 'ਚ ਬੋਲ ਰਹੇ ਸੀਗੇ, ਬਿਹਤਰ ਹੁੰਦਾ ਇੱਥੇ ਢਾਈ ਸਾਲ ਹੋ ਗਏ ਵਿਧਾਨ ਸਭਾ 'ਚ ਤਾਂ ਕਦੇ ਆਵਾਜ਼ ਚੱਕੀ ਨਹੀਂ। ਉੱਥੇ ਤਾਂ ਭਗਵੰਤ ਮਾਨ ਜੀ ਕਹਿ ਦਿੰਦੇ ਨੀਵੀਂ ਪਾ ਕੇ ਗੱਲ ਕਰ, ਬਾਅਦ 'ਚ ਕਰੇਗਾ ਨਾ, ਮੈਂ ਦੋ ਦਿਨਾਂ ਨੂੰ ਜਦੋਂ ਪਰਚਾ ਕਰਤਾ ਫੇਰ ਨੀਵੀਂ ਕਰੇਗਾ। ਆਹ ਗੱਲ ਇੱਥੇ ਕਹੀ ਹੁੰਦੀ ਤੇ ਸ਼ਾਇਦ ਹੁਣ ਤਾਈਂ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਗੁੰਮਰਾਹ ਨਾ ਕਰਨ ਸਾਹਿਬ, ਆਹ ਗੁੰਮਰਾਹ ਕੁਨ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਵੀ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਸੀਗੇ ਜਿਹੜੇ ਉਸ ਲੈਵਲ ਤੇ ਟੇਕ ਅਪ ਹੋਣ ਵਾਲੇ ਆ, ਪਰ ਉਹਨਾਂ ਨੇ ਹੋ ਸਕਦਾ ਕਿ ਆਪਣੇ ਕੀਤਾ ਘੱਟੋ ਘੱਟ ਚਲੋ ਉਹਨਾਂ ਦੇ ਪਿਤਾ ਬਲਕੌਰ ਜੀ ਨੂੰ ਇਸ ਗੱਲ ਦੀ ਕੋਈ ਤਸੱਲੀ ਹੋਈ ਹੈ, ਪਰ ਪੰਜਾਬ ਦੇ ਲੋਕ ਇਸ ਗੱਲ ਤੋਂ ਸੰਤੁਸ਼ਟ ਨਹੀਂ ਸਨ।
ਜਾਖੜ ਸਾਹਿਬ, ਹਰਸਿਮਰਤ ਕੌਰ ਬਾਦਲ ਹੋਰਾਂ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਸਹੁੰ ਚੁੱਕਣ ਦਾ ਮਸਲਾ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਚੁੱਕਿਆ, ਔਰ ਸਰਕਾਰ ਨੇ ਵੀ ਕਹਿੰਦੇ ਕਿ ਗ੍ਰਹਿ ਵਿਭਾਗ ਨੇ ਮੰਗਿਆ ਕਿ ਵੀ ਉਹਦੇ ਲਈ ਕੀ ਨਿਯਮ ਨੇ।
ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ ਤਾਂ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, I am totally against it sir.
You are against you are against releasing of Dera chief on furlough or for
I am saying on furlough for the sake of welfare activities, sir. This, this cannot be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is the sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ ਸਰ।
ਪਰ ਰਾਮ ਰਹੀਮ ਨੂੰ ਲੈ ਕੇ ਤਾਂ ਬੀਜੇਪੀ ਸਵਾਲ ਉੱਠਦੇ ਜੀ
ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਭ, ਚਾਹੇ ਕੋਈ ਬੀਜੇਪੀ ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰਜੇਸ ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail.
Jakhar ਸਾਹਿਬ, ਇੱਕ ਦੱਸੋ, you have appealed to the Bhagwant Mann for fair inquiry. ਤੁਹਾਨੂੰ ਲੱਗਦਾ ਪੰਜਾਬ ਦੀ ਬਿਊਰੋਕ੍ਰੇਸੀ ਭਗਵੰਤ ਮਾਨ ਦੀ ਫੈਮਿਲੀ ਦੇ ਖਿਲਾਫ ਫੇਅਰ ਇਨਕੁਆਇਰੀ ਕਰੇਗੀ? What do you And you are asking to the bureaucrat.
ਮੈਂ ਸਭ ਕੋਈ No, I'm not asking bureaucrats, sir. You are misinterpreting or maybe I'm not been.
You are asking to C M.
Ek second, sir. What I'm saying is the court monitored, sir. Court monitor ਕਰੇ, ਕੋਰਟ ਦੱਸੂਗੀ ਵੀ ਕਿਹਦੇ ਤੋਂ ਇਨਕੁਆਇਰੀ ਕਰਾਣੀ ਹੈ। ਉਹ ਕਿਸੇ ਨੂੰ ਲਾ ਦੇਣਗੇ, ਹੋ ਸਕਦਾ ਹਰਿਆਣੇ ਵਾਲਿਆਂ ਨੂੰ ਕਹਿ ਦੇਣ ਵੀ ਤੁਸੀਂ ਆ ਕੇ।
But they will appo- they will appoint the Punjab bureaucracy.
They can appoint anybody, sir. It has to be a credible.
Why are you not asking from the central government to take it the fair inquiry?
They cannot, sir. They state ਮੈਂ ਮੂਸੇ ਵਾਲੇ ਮਸਲੇ 'ਚ ਫਿਰ ਮੈਂ ਕੀ ਗਾ- ਗੀਤ ਗਾ ਰਿਹਾ ਸਾਹਿਬ?
ਨਹੀਂ, there
ਇਹਦਾ ਸੈਂਟਰ ਗਵਰਨਮੈਂਟ।
ਸਰ, ਗੱਲ ਕੀ ਹੈ ਨਾ ਜਨਾਬ, ਮੂਸੇਵਾਲੇ ਦਾ ਜਿਹੜਾ ਮਾਮਲਾ, ਜਿਹੜਾ ਸਰ ਦਾ ਸਵਾਲ ਹੈਗਾ।
ਇੱਕ ਮਿੰਟ, ਨਾਰਕੋਟਿਕ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ। There is a Narcotic Control Bureau who is monitoring by the central government. Why not you are asking to the N C B?
ਬਿਲਕੁਲ। ਇਸ 'ਚ ਨਾਰਕੋਟਿਕ ਕਿੱਥੇ ਆ ਗਿਆ ਸਰ? ਇਸ 'ਚ ਜੋ Drug issue separate ਹੈ, ਡਰੱਗ ਤਾਂ ਐਨਸੀਬੀ ਆਪਣਾ ਕਰ ਹੀ ਰਹੀ ਹੈ ਸਭ ਕੰਮ।
ਨਹੀਂ ਨਹੀਂ, there is a drug issue you are asking.
ਮੈਂ ਤਾਂ ਜਿਹੜੇ ਪਾਰਟਿਕੂਲਰ ਉਹਨਾਂ ਦੇ ਫੈਮਿਲੀ ਦੇ ਉੱਤੇ ਲੱਗੇ ਹੈ, ਸਿਰਫ ਪੈਸੇ ਦੀ ਲੈਣ ਦੇਣ ਦੇ ਸੱਟੇ ਦੇ ਉਹ ਲੱਗੇ ਹੈ, ਮੈਂ ਤਾਂ ਉਹਦੀ ਗੱਲ ਕਰ ਰਿਹਾ ਸਭ। ਉਹਦੇ ਵਿੱਚ ਨਾਰਕੋਟਿਕ ਕੰਟਰੋਲ ਬਿਊਰੋ ਨਹੀਂ ਆਂਦਾ। ਸਵੇਰੇ ਕਹਿ ਦਿਓਗੇ, ਤੁਸੀਂ ਕਹਿ ਦਿਓਗੇ ਵੀ ਸਟੇਟ ਦੇ ਸੂਬਿਆਂ ਦੇ ਅ- ਅਧਿਕਾਰ ਦੇ ਵਿੱਚ ਆ ਕੇ ਬੀਜੇਪੀ ਦਖਲ ਕਰੀ ਹੈ। ਫੰਡਾਮੈਂਟਲ ਇਸ਼ੂ ਹੈ ਸਭ, ਭਾਵਨਾਤਮਕ ਨਾਲ ਜੁੜਿਆ ਹੈ। ਜੇ ਅੱਜ ਤਾਈਂ ਦਾ ਸਿਰਫ ਛਿੱਟੇ ਪਏ ਹੈ, ਸੋ it's better ਹੈ nip the thing in the bud, ਇੱਥੇ ਖਤਮ ਕਰ ਦੇਣ। ਭਗਵੰਤ ਮਾਨ ਜੀ ਦੀ ਵੀ ਇੱਜ਼ਤ ਦੇਖੋ, ਜਿਸ ਤਰ੍ਹਾਂ ਬੱਸਾਂ ਦੇ ਮਗਰ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਪਰਿਵਾਰ ਦੀ ਇੱਜ਼ਤ ਦੇ ਖੁਦ ਜ਼ਿੰਮੇਵਾਰ ਹੈ, ਪਰ ਕਿਉਂਕਿ ਚੀਫ ਮਿਨਿਸਟਰ ਵਾਲੀ ਕੁਰਸੀ ਤੇ ਬੈਠੇ ਹੈ, ਇਹਦੇ ਕਰਕੇ ਆ inquiry has to be transparent, it has to be a credible inquiry, it has to be time bound inquiry, ਨਹੀਂ ਤਾਂ ਫਿਰ ਲਟਕ ਜੂਗੀ ਸਭ।
ਇੱਕ ਰਾਹੁਲ ਗਾਂਧੀ ਦਾ ਇਸ਼ੂ ਦੱਸੋ ਜਿਹੜਾ he has said in the Lok Sabha the Hindus are violent.
What he has, ਇਸ ਤੇ ਬਹੁਤ ਸਾਰੇ ਆ ਗਏ ਸਭ ਬਿਆਨ। ਇਹ ਸਾਰਾ ਮਸਲਾ ਤੁਸੀਂ ਅੱਜ ਨਾ ਕਰੋ, let's restraint with.
ਨਹੀਂ, ਕਿਉਂਕਿ ਤੁਹਾਡਾ Subject ਰਿਹਾ, ਤੁਸੀਂ ਤਾਂ ਇਸੇ ਕਰਕੇ ਛੱਡ ਕੇ ਆਏ ਸੀ ਕਿ ਹਿੰਦੂ ਨਾਲ ਧੱਕਾ ਕੀਤਾ ਗਿਆ।
ਮੇਰੇ ਤਾਂ ਮੈਂ ਸਭ ਪੰਜਾਬ ਸਭ ਹੈ ਕੀ ਮੈਂ ਇਸ ਗੱਲ ਨਾਲ ਇੱਕ ਤੁਹਾਨੂੰ ਕਹਿੰਦਾ, ਅੱਜ ਦੇਖੋ ਤੁਸੀਂ ਕਹਿ ਰਹੇ ਹੋ ਮੇਰੇ, ਮੈਂ ਨਹੀਂ ਕਦੇ ਨਹੀਂ ਕਿਹਾ ਮੇਰੇ ਨਾਲ ਧੱਕਾ ਕੀਤਾ ਗਿਆ।
ਤੁਸੀਂ ਤਾਂ ਕਹਿ ਕੇ ਆਏ ਛੱਡ ਕੇ ਆਏ ਹੋ ਨਾ।
ਮੈਂ ਕਿਹਾ ਤੁਸੀਂ ਇਸ ਕਾਂਗਰਸ ਪਾਰਟੀ ਨੇ ਇੱਕ ਪੂਰੀ ਜਮਾਤ ਨੂੰ ਇੱਕ ਪਾਸੇ ਕਰਤਾ ਵੀ they are not entitled to be the chief minister. ਉਸ ਗੱਲ ਦਾ ਜਵਾਬ ਹੈ ਤੇ ਉਹਦੇ 'ਚ ਆਪਣੇ ਆਪ ਜਵਾਬ ਵੀ ਆ ਗਿਆ ਸਭ। ਇਹ ਜਿਹੜਾ ਸਵਾਲ ਕਹਿ ਰਹੇ ਹੋ ਵੀ they are violent, ਅਗਰ ਵਾਇਲੈਂਟ ਹੁੰਦੇ ਤੁਸੀਂ ਕਿਸੇ ਹੋਰ ਜਮਾਤ ਨੂੰ ਕਹਿ ਕੇ ਦੇਖ ਲਓ ਸਾਹਿਬ ਹਿੰਦੁਸਤਾਨ ਦੇ ਅੰਦਰ ਵੀ ਤੁਹਾਡਾ ਮੁੱਖ ਮੰਤਰੀ ਨਹੀਂ ਬਣ ਸਕਦਾ, ਕੀ ਹੋਊਗਾ? ਤੇ ਮੈਂ ਸਮਝਦਾ ਮੈਂ ਹਿੰਦੂ ਤਾਂ ਉਹ ਤਾਂ ਉਹਨੇ ਸੁਣ ਲਈ ਗੱਲ, ਨਿਬੜ ਗਈ ਗੱਲ, ਖਤਮ ਹੋ ਗਈ। That is a statement in itself. ਆਹ ਗੱਲ ਜੇ ਕਿਸੇ ਨੂੰ ਚੁੱਭਦੀ ਜਾਂ ਕੋਈ ਇਹਦਾ ਉਹ ਇੰਨੇ ਕਿ ਸੈਂਸਿਟਿਵ ਹੁੰਦੇ ਤਾਂ ਸਾਹਿਬ ਆਹ ਤਾਂ ਮਸਲਾ ਉਸੇ ਟਾਈਮ ਖੜਾ ਹੋ ਜਾਣਾ ਸੀ, ਕਾਂਗਰਸ ਵਾਲਿਆਂ ਦੇ ਲੀੜੇ ਪਾੜ ਲੈਣੇ ਸੀ ਉਹਨਾਂ ਨੇ। So it I think is the answer is inherent in it.
Jakhar Sahib Jakhar ਸਾਹਿਬ ਸਵਾਲ ਇਹ ਹੈ ਕਿ ਸਿੱਧੇ ਤੌਰ ਤੇ ਕਹੀਏ ਨਸ਼ੇ ਦੇ ਮਾਮਲੇ ਦੇ ਵਿੱਚ ਨਹੀਂ ਹੈ, ਤੁਸੀਂ ਪੈਸੇ ਦੇ ਲੈਣ ਦੇਣ ਦੀ ਗੱਲ ਕਰ ਰਹੇ ਹੋ। ਈਡੀ ਦੀ ਐਂਟਰੀ ਵਿਦਆਊਟ ਸਟੇਟ ਪਰਮਿਸ਼ਨ ਹੋ ਸਕਦੀ ਹੈ, ਈਡੀ ਤੋਂ ਜਾਂਚ ਦੀ ਡਿਮਾਂਡ ਕਰ ਸਕਦੇ ਹੋ, ਕਿਉਂਕਿ ਸੀਬੀਆਈ ਵੀ ਸਟੇਟ ਦੀ।
ਬਿਲਕੁਲ ਸਾਹਿਬ, ਈਡੀ ਦੇ ਈਡੀ ਵਾਲਾ ਮਸਲਾ ਤੁਸੀਂ ਲਿਆ, ਉਹਦੇ ਵਿੱਚ ਵੀ ਕਈ ਦਿਨ ਪਹਿਲਾਂ ਜਿੱਦਣ ਆਹ ਸਾਰਾ ਚੌਦਾਂ ਮੌਤਾਂ ਦਾ ਆਈ ਸੀ, ਉਸ ਦਿਨ ਤਾਂ ਈਡੀ ਦੇ ਤਾਂ ਇਨਕੁਆਇਰੀ ਹੋਈ ਪਈ ਹੈ। ਈਡੀ ਦੇ ਉਸ ਟਾਈਮ ਜਿਹੜੇ ਡਾਇਰੈਕਟ ਇੱਥੇ ਸੀਗੇ ਨਿਰੰਜਨ ਸਿੰਘ ਜੀ, ਉਹਨਾਂ ਨੇ ਕਿਹਾ ਮੇਰੇ ਕੋਲ ਸਾਰਿਆਂ ਦੇ ਖਾਤੇ ਪਏ ਹੈ ਸਾਹਿਬ, ਮੇਰੇ ਤੋਂ ਕੋਈ ਮੰਗੇ ਤਾਂ ਸਹੀ।
ਨਹੀਂ, ਮੈਂ ਭਗਵੰਤ ਮਾਨ ਵਾਲੇ ਕੇਸ ਦੀ ਗੱਲ ਕਰ ਰਿਹਾ ਜੀ, ਕਿਉਂਕਿ ਪੈਸੇ ਦਾ ਲੈਣ ਦੇਣ ਦਾ ਮਾਮਲਾ ਨਾ, ਹਵਾਲੇ ਦਾ ਪੈਸਾ ਹੋਇਆ ਹੋਏਗਾ, ਇੱਕ ਨੰਬਰ 'ਚ ਤਾਂ ਗਿਆ ਨਹੀਂ ਹੋਣਾ।
ਮੈਂ ਭਗਵੰਤ ਮਾਨ ਜੀ ਦਾ ਕੇਸ ਹੈ ਕਿਹੜਾ ਪੈਸਾ, ਅਗਰ ਈਡੀ ਕਿਤੇ ਹੈ ਤਾਂ ਉਹ ਵੀ ਆ ਜਾਊਗਾ ਸਾਹਿਬ, ਫਿਰ ਮੈਂ ਆਪ ਰਿਕਾਰਡ ਕਰਕੇ ਰੱਖੂੰਗਾ, ਤੁਸੀਂ ਨਿਯੋਤਾ ਦਿੱਤਾ ਹੈ, ਈਡੀ ਆ ਗਈ ਫਿਰ ਚੀਕਾਂ ਵੱਜਣਗੀਆਂ।
ਤੁਸੀਂ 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 ਸ਼ਿਕਾਇਤ ਕਰੋਗੇ ਈਡੀ ਤੱਕ?
ਕਿਸੇ ਕਦੀ ਜੀ ਮੈਂ ਮੈਂ ਕੋਈ ਸ਼ਿਕਾਇਤਾਂ ਕਰਨ ਵਾਲਾ ਨਹੀਂ ਸਾਹਿਬ, ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਲੇ ਹਾਂ।
ਤੁਸੀਂ ਅਪਰੋਚ ਕਰੋਗੇ?
ਸਾਨੂੰ ਕੋਈ ਕ੍ਰੈਡੀਬਲ ਸਾਡੇ ਕੋਲ ਹੋਵੇ ਤਾਂ ਬਿਲਕੁਲ ਜਾ ਕੇ ਅਸੀਂ ਤਾਂ ਕਵਾਂਗੇ ਸਾਹਿਬ ਵੀ ਪੰਜਾਬ ਦੇ ਹਿੱਤ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਭਵਿੱਖ ਬਚਾਉਣ ਵਾਸਤੇ ਜੋ ਕੋਈ ਵੀ ਉਪਰਾਲਾ ਕਰਨਾ ਪਿਆ ਉਹ ਅਸੀਂ ਜਾ ਕੇ ਆਪਣੀ ਸਰਕਾਰ ਕੋਲ ਉੱਥੇ ਸੈਂਟਰ 'ਚ ਕਰਾਂਗੇ।
ਜਾਖੜ ਸਾਹਿਬ
ਪਰ ਲੋਕਾਂ ਦਾ ਜਿਹੜਾ ਸੰਵਿਧਾਨ ਦਾ ਦਾਇਰਾ ਹੈ ਸਾਹਿਬ, ਵੀ ਸਟੇਟ ਦੇ ਜਿਹੜੇ ਅਖਤਿਆਰਾਂ ਦੇ ਵਿੱਚ ਦਖਲ ਕਰਨ ਦਾ, ਮੈਂ ਇਹਦੇ ਬਿਲਕੁਲ ਖਿਲਾਫ ਹਾਂ। ਸੂਬਾ ਆਪਣੇ ਗੱਲ ਤੋਂ ਪਿੱਛੇ ਹਟਦਾ ਹੈ। ਭਗਵੰਤ ਮਾਨ ਜੀ ਵੜਿੰਗ ਨੂੰ ਲਿਖ ਕੇ ਦੇ ਦੇਣ ਕਿ ਆਹ ਲਓ ਵੜਿੰਗ ਜੀ, ਆ ਲੈ ਜਾਓ ਤੇ ਜਾ ਕੇ ਸੀਬੀਆਈ ਇਨਕੁਆਇਰੀ ਕਰੋ, ਸਵੇਰੇ ਕਰਾ ਦੇਂਗੇ
ਜਾਖੜ ਸਾਹਿਬ, ਪ- ਅ, ਸ਼ਰਾਬ ਨੀਤੀ ਜਿਹੜੀ ਪੰਜਾਬ ਵਿੱਚ ਵੀ ਲਾਗੂ ਹੈ, ਜਿਹੜੀ ਕਿ ਦਿੱਲੀ ਦੇ ਵਿੱਚ ਵੀ ਲਾਗੂ ਸੀ ਤੇ ਉਹਦੇ ਅ, ਕੇਜਰੀਵਾਲ ਸਾਹਿਬ ਉਹਦੇ ਅ, ਅ, ਜੇਲ੍ਹ ਦੇ ਅੰਦਰ ਵੀ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ।
ਕਿਉਂਕਿ
ਇੱਥੇ ਵੀ ਲਾਗੂ ਹੋਏ ਸਾਹਿਬ, ਉਹ ਜਿਹੜੀ ਇਨਕੁਆਇਰੀ ਅੱਗੇ ਵਧਣੀ ਚਾਹੀਦੀ ਹੈ। ਸਿਰਫ ਉਹਨਾਂ ਵਿਚਾਰਿਆਂ ਨੂੰ ਕਹਿੰਦਾ ਮਾਲ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਆਫੀਸਰਸ ਨੂੰ ਬੁਲਾ ਕੇ ਉਹਨਾਂ ਨੂੰ ਛੱਡ ਸਾਰਾ ਕਿਹਾ ਗਿਆ। ਬਾਬੂ ਜਿਹੜਾ ਤਾਈਂ ਜਿਨ੍ਹਾਂ ਨੇ ਬਣਾਈ ਹੈ ਸੇਕ ਉਹਨਾਂ ਤਾਈਂ ਆਊਗੀ। ਹਰੇਕ ਵਾਰੀ ਕੀ ਹੁੰਦਾ ਸਾਹਿਬ, ਕੁਝ ਲੋਕ ਹੈ ਜਿਹੜੇ ਇੰਗਲੈਂਡ ਜਾ ਵੜਦੇ ਹੈ। ਸੀਬੀਆਈ ਨੇ ਜਦੋਂ ਹੁਣ ਦੁਬਾਰਾ ਕੀਤਾ, ਫਿਰ ਸਾਡੇ ਸਾਥੀ ਇੱਥੇ ਐਮਪੀ ਸਾਹਿਬ ਇੰਗਲੈਂਡ ਜਾ ਵੜੇ। ਉਸ ਤੋਂ ਪਹਿਲਾਂ ਜਦੋਂ ਫੜਿਆ ਉਹਨਾਂ ਨੇ, ਉਸ ਦਿਨ ਫੇਰ ਬਾਹਰ ਚਲੇ ਗਏ। ਸੋ ਕਿਤੇ ਨਾ ਕਿਤੇ ਦਾਲ ਦੇ ਅੰਦਰ ਕਾਲਾ ਆਊਗਾ, ਸਭ ਸਾਰਾ ਕੁਝ ਸਾਹਮਣੇ ਆਊਗਾ।
Jakhar ਸਾਹਿਬ, ਤੁਸੀਂ ਕੱਲ ਚੰਨੀ ਹੋਰਾਂ ਨੇ ਕਿਹਾ ਵੀ ਸ਼ੀਤਲ ਅੰਗੁਰਾਲ ਤੇ ਕੇਸ ਪਾਏ ਜਾ ਰਹੇ ਆ ਜਾਂ ਜਿਹੜਾ ਵੀ ਬੋਲਦਾ, ਤੁਸੀਂ ਵੀ ਇਹ ਜਿਹੀ ਗੱਲ ਕੋਈ ਰੈਫਰ ਕਰ ਰਹੇ ਹੋ? That means that to be registered.
He has said so, ਸੀ chief minister ਨੇ ਕਿਹਾ ਵੀ ਉਹਨਾਂ ਨੇ Case ਪਾ ਪਾਉ।
Do you apprehend something happening before July fifth?
ਦੇਖੋ ਆ ਸਰਕਾਰ, I think the government itself and the officers have stopped taking chief minister seriously. I, I, I don't think nobody will stick his neck out for his sake. If the D G P can get up and refute what he has said on press, where the D G P was sitting alongside him, and has refuted categorically that all these transfers have been made on as admi-, on administrative basis and has nothing to do with the drug, uh, impli-, implying that they are, these people are implicit, uh, complicit in this, uh, drug trade. I think nobody is going to stick his neck out. They may try to harass, which they are already trying to do by means of being in uniform, but I, I think nobody is going to do such a foolhardy, take a foolhardy step.
ਅ, ਜਾਖੜ
ਕੀਤੀ ਸੀਗੀ। ਤੁਹਾਡੇ ਬੀਜੇਪੀ ਦੇ ਜਿਹੜੇ ਹੁਣ ਸ਼ੀਤਲ ਅੰਗੁਰਾਲ ਜੀ ਕੈਂਡੀਡੇਟ ਨੇ, ਉਹਨਾਂ ਦੇ ਆਡੀਓ ਬਹੁਤ ਵਾਇਰਲ ਹੋ ਰਹੇ ਨੇ। ਇੱਕ ਬਿਜ਼ਨਸਮੈਨ ਨੂੰ ਸ਼ਰੇਆਮ ਗਾਲਾਂ ਕੱਢ ਰਹੇ ਨੇ, ਉਹਨਾਂ ਦਾ ਪੀਏ ਇੱਕ ਲੇਡੀਜ਼ ਨੂੰ ਅਹ, ਅਹ, ਕਹਿ ਲਓ ਕਿ ਕੰਮ ਵਾਲੀ ਜਿਹੜੀ ਹੈ ਸੈਟਿੰਗ ਦੀ ਗੱਲਾਂ ਕਰ ਰਿਹਾ।
ਦੇਖੋ, ਮੈਂ ਅਜੇ ਕਿਸੇ ਦੇ ਨਾ ਤਾਂ ਇਹਨਾਂ ਵਾਲੀ ਆਡੀਓ ਸੁਣੀ ਸਾਹਿਬ, ਜਿਹੜੀ ਇਹਨਾਂ ਨੇ ਕੀ ਆਡੀਓ 'ਚ ਜਿਹੜੇ ਲਈ ਫਿਰਦੇ ਸ਼ੀਤਲ ਅੰਗੁਰਾਲ ਜੀ ਜਾਂ ਕੋਈ ਹੋਰ ਆਡੀਓ ਕਹਿ ਰਿਹਾ। ਇਨਕੁਆਇਰੀ ਤਾਂ ਫਿਰ ਲਾਅ ਤਾਂ ਸਾਰਿਆਂ ਵਾਸਤੇ ਇੱਕ ਵਰਗੇ ਸਭ, ਜਿਹਨੇ ਕੋਈ ਕਿਸੇ ਕਿਸਮ ਦੀ ਖਾਮਿਆਜਾ ਕੀਤਾ ਹੈ, but seeing being he is the chief minister of the state, ਤੇ ਉਹਨਾਂ ਦੇ ਘਰੇ ਜਦੋਂ ਇਸ ਕਿਸਮ ਦੇ ਇਲਜ਼ਾਮ ਲੱਗਦੇ ਆ, ਉਹ ਥੋੜੇ ਉਹਦੀ ਗੰਭੀਰਤਾ ਨੂੰ ਦੇਖਦੇ
ਸਰ, ਅਕਾਲੀ ਦਲ ਦੀ ਸਰ ਅਕਾਲੀ ਦਲ ਦੀ ਉਮੀਦਵਾਰ ਦੁਪਹਿਰੇ ਆਮ ਆਦਮੀ ਪਾਰਟੀ 'ਚ ਜਾਂਦੀ, ਸ਼ਾਮੀ ਫੇਰ ਵਾਪਸ ਆ ਜਾਂਦੀ। ਕਹਿੰਦੇ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਸੀਗਾ। ਨਾਮ ਨਹੀਂ ਲਿੱਤਾ ਉਹਨਾਂ ਨੇ ਕਿਸੇ ਦਾ, ਪਰ ਪ੍ਰੈਸ਼ਰ ਦੀ ਗੱਲ ਕੀਤੀ। ਕਿੱਦਾਂ ਦੀ?
ਫਿਨੋਮੇਨਾ ਤੇ ਮੈਂ ਨਹੀਂ ਕਮੈਂਟ ਕਰਨਾ ਚਾਹੂੰਗਾ ਸਾਹਿਬ। It definitely shows candidate ਦਾ ਤਾਂ ਮੈਂ ਕੀ ਕਹਾਂ, ਲੈਣ ਵਾਲਿਆਂ ਦਾ ਤੇ ਛੱਡ ਜਿਨ੍ਹਾਂ ਤੋਂ ਗਏ ਹੈ, ਦੋਨਾਂ ਦੇ ਉੱਤੇ it's a sad comment on the status of state SAD today. ਉਹਨਾਂ ਨੂੰ ਲੀਡਰਸ਼ਿਪ ਨੂੰ ਅੰਦਰ ਝਾਕ ਕੇ ਦੇਖਣਾ ਚਾਹੀਦਾ ਰੌਲਾ ਕੀ ਹੈ। On the other hand, Bhagwant Mann ji ਨੇ ਉਹਨਾਂ ਨੂੰ ਲੈ ਲਿਆ, ਫਿਰ ਚਲੇ ਗਏ। ਉਹਨਾਂ ਦੀ ਡੈਸਪਰੇਸ਼ਨ ਤਾਂ ਮੈਂ ਸਮਝ ਸਕਦਾ ਭਗਵੰਤ ਮਾਨ ਜੀ, because his chief ministership is at stake. ਇਸ ਕਰਕੇ ਉਹ ਤਾਂ ਤਰਲਾ ਕਰ ਰਹੇ ਹੈ, ਪਰ ਜੋ ਕੁਝ ਹੋ ਰਿਹਾ ਹੈ ਪੰਜਾਬ ਦੇ ਭਵਿੱਖ ਵਾਸਤੇ ਮਾੜਾ ਹੈ। ਇਸੇ ਕਰਕੇ ਮੈਂ ਕਹਿ ਰਿਹਾ ਵੀ ਅੱਜ ਇਹ ਸਭ ਤੋਂ ਵੱਡੀ ਜਿਹੜੀ ਵੈਕਿਊਮ ਹੈ, that is leadership ਦੀ ਘਾਟ ਹੈ ਪੰਜਾਬ ਦੇ ਅੰਦਰ, ਆ ਜੋ ਕੁਝ ਉਹਦੇ ਤਹਿਤ ਹੋ ਰਿਹਾ। Thank you sir.
Thank you very much ਜੀ, thank you, thank you.